ਹਾਂਜੀ ਕੀ ਨਾਮ ਤੁਹਾਡਾ ਜੀ ਕਿਹੜਾ ਪਿੰਡ ਹੈ ਜੀ ਮੇਰਾ ਨਾਮ ਮੇਜਰ ਸਿੰਘ ਜੀ ਪਿੰਡ ਲਾਲਪੁਰ ਜੀ ਜਿਹੜੇ ਹਲਕਾ ਵਿਧਾਇਕ ਮਿੰਦਰ ਸਿੰਘ ਲਾਲਪੁਰਾ ਤੁਹਾਡੇ ਕੀ ਲੱਗਦਾ ਪਿੰਡ ਤੌਰ ਤੇ ਪਿੰਡ ਤੌਰ ਤੇ ਮੇਰਾ ਭਾ ਲੱਗਦਾ ਜੀ ਹਾਂਜੀ ਤੇ ਪੂਰੀ ਫੁੱਲ سپورਟ ਕੀਤੀ ਉਹ ਰੈਂਦੇ ਸੀ ਉਹਨੇ ਉਸ سپورਟ ਦਾ ਇੰਨਾ ਕਿ ਮੁੱਲ ਪਾਇਆ ਕਿ ਪੂਰਾ ਪਿੰਡ ਨਾਲ ਕਰਤਾ ਇੱਕ ਬੰਨੇ ਚੰਦ ਪਦੇ ਬਣਾਤੇ ਆ ਸਾਡਾ ਚਾਚਾ ਜੀ ਜੀਓ ਜੀ ਸਰਪੰਚੀ ਗੋਤਾੜਾ ਟੈਂਡ ਬਲੰਦਰ ਸਿੰਘ ਉਹਨਾਂ ਦੇ ਵਾਈਪਾ 47 ਪਹੁੰਚ ਵੀ ਸਕਿਆ ਇੱਥੇ ਤਾ ਕਰਕੇ ਤੇ ਮੈਂ ਉਹਦਾ ਪਰਚਾ ਇਹ ਲਖਮ ਗਦਾ ਮਨਜਿੰਦਰ ਸਿੰਘ ਲਾਲਪੁਰਾ ਗਾੜੀ ਤੇ ਲਖਣ ਕਰਾਓ ਦ ਬਾਅਦ ਤੋਂ ਲਖਣ ਕਰਾਓ ਇੰਨੀ ਧੱਕੇਸ਼ਾਈ ਨਾ ਕਰੋ ਪਿੰਡ ਦੇ ਵਿੱਚ ਹੀ ਬਾਹਰ ਤੇ ਆਪਾਂ ਲਾਂ ਤਾਂ ਪੈਣ ਲਈ ਆਵਾ ਤੇ ਪਿੰਡ ਕੋ ਤਹਰ ਲੈ ਲੀ ਕਿ ਆਪਾਂ ਅੱਧੋਂ ਵੱਧ ਰੁਕੋਦਾ ਮਨਜਿੰਦਰ ਸਿੰਘ ਲਾਲਪੁਰਾ ਦਾ ਤੇ ਇਹ ਪੰਚਾਇਤ ਵੀ ਸਾਨੂੰ ਕੋਈ ਮਨਜ਼ੂਰ ਨਹੀਂ ਆ ਕੋਈ ਲਾਸਮੈਂਟ ਨਹੀਂ ਕੀਤੀ ਪਿੰਡ ਤੇ ਕੋਈ ਕੱਟ ਨਹੀਂ ਕੀਤਾ ਕੋਈ ਦੱਸਿਆ ਨਹੀਂ ਵੀ ਆ ਬਣ ਲੱਗਾ ਵਾ ਰਾਤੋਂ ਰਾਤ ਹੀ ਕਰਕੇ ਸੋ ਇਹ ਪਿੰਡ ਪਰਚੀ ਪਰਜਾਤੀ ਵਿਆ ਮੈਂਬਰ ਬਣ ਗਿਆ ਆ ਸਰਪੰਚ ਬਣ ਗਿਆ ਬਾਹਰ ਦੇ ਲੋਕਾਂ ਨੂੰ ਹਲਕਾਲੇ ਲੋਕਾਂ ਨੂੰ ਇਹ ਗੱਲ ਕਹੀ ਜਾਂਦੀ ਸੀ ਵੀ ਮੈਂ ਨੇਤਾ ਨਹੀਂ ਬੇਟਾ ਪਰ ਪਿੰਡ ਦੇ ਵਿੱਚ ਤੁਸੀਂ ਪਰਿਵਾਰਕ ਮੈਂਬਰ ਹੋ ਤੁਹਾਨੂੰ ਕੀ ਲੱਗਦਾ ਲਿਖਣ ਰਿਹਾ ਜੀ ਬੇਟਾ ਜੰਨਾ ਬਣ ਗਿਆ ਪਿੰਡ ਦਾ ਤੇ ਉਹਨਾਂ ਦੇ ਬਾਹਰ ਬਣਿਆ ਆਊਗਾ ਉਹ ਜੇ ਪਿੰਡ ਦੇ ਨੇਤਾ ਕਸ਼ਾ ਹੀ ਕੀਤੀ ਤੇ ਬਾਹਰ ਦੇ ਲੋਕ ਕਿੰਨੇ ਤੰਗ ਹੋਣਗੇ ਤਾਂ ਅਸੀਂ ਮਜਬੂਰ ਹੋ ਕੇ ਬੋਲਣ ਲੱਆ ਅਸੀਂ ਖੋਦੋ ਦੇ ਨਾਲ ਜਾਂਦੇ ਰਹੇ ਗੱਡੀਆਂ ਲੈ ਲੈ ਕੇ ਆਦੇ ਕੋਲੋਂ ਤੇਲ ਫੂਫੂ ਕੇ ਜਿਹੜਿਆ ਸਰਪੰਚ ਮੈਂਬਰ ਨੇ ਬਣਾਇਆ ਮੇਰੀ ਗੱਡੀ 'ਚ ਬਹਿ ਕੇ ਜਾਂਦੇ ਰਹਿਆ ਮੇਰੇ ਕੋਲ ਤੇਲ ਪਾਉਂਦੇ ਰਹਿਆ ਅੱਜ ਉਹ ਗਾੜੀ ਕਰਤੇ ਆ ਅਸੀਂ ਨਹੀਂ ਉਖੋਤੇ ਅਹੀਂ ਪੜਿਆ ਲਿਖਿਆ ਬੰਦਾ ਪਿੰਡ ਨਹੀਂ ਫੜ ਰਿਆ ਹੈ ਕਿ ਜੀ ਹੋ ਜੀ ਜਿਹਨੇ 5-7 ਸਾਲ ਡਿਗਰੀ ਕੀਤੀ ਜੀ ਹੋਈ ਦੀ ਡਬਲ ਐਮਏ ਬੀਏ ਕੀਤੀ ਉਹਨੇ ਪੜਿਆ ਲਿਖਿਆ ਬੰਦਾ ਪੂਰੇ ਨਗਰ ਨੂੰ ਪਤਾ ਵਾ ਖੁਦ ਮਨਜਿੰਦਰ ਸਿੰਘ ਲਾਲਪੁਰਾ ਨੂੰ ਪਤਾ ਵਾ ਪਰ ਇੰਨੀ ਤਾਂ ਕਸ਼ਾ ਹੀ ਉਹਦੇ ਗਾੜੀ ਇਹ ਵੀ ਅਪੀਲ ਕੀਤੀ ਪਿੰਡ ਚ ਲੱਛਣ ਹੋਣ ਦੋ ਤੁਸੀਂ ਕਿਹਦੀ ਮਦਦ ਨਾ ਕਰੋ ਸਾਡੇ ਕੋ 22 ਫਰਮ ਚਿੱਠੀ ਪਈ ਆ ਉਹ ਗਰੇ ਮਨਜਿੰਦਰ ਸਿੰਘ ਲਾਲਪੁਰਾ ਨੂੰ ਪਾਈ ਸੀ ਉਹਨੇ ਕਿਹਾ ਮੇਰਾ ਕੋਈ ਇਰਾਦਾ ਨਹੀਂ ਹੋ ਜਾ ਪਿੰਡ ਚ ਮੈਂ ਕੋਈ ਧੱਕੇਸ਼ਾ ਹੀ ਨਹੀਂ ਕਰੂੰਗਾ ਪਰ ਧੱਕੇਸ਼ਾ ਹੀ ਕਰਤੀ ਨੇ ਅਧੋਰਾ ਹੀ ਦੀ ਨਾਮ ਹੈ ਕਿਹੜਾ ਪਿੰਡ ਮੈਂ ਜਸਪਾਲ ਸਿੰਘ ਸਾਫ ਕਾ ਸਰਪੰਚ ਲਾਲਪੁਰ ਸਰਪੰਚ ਸਾਹਿਬ ਕੀ ਕਹੋਗੇ ਜਿਹੜੀ ਪਿੰਡ ਲਾਲਪੁਰਾ ਦੇ ਵਿੱਚ ਦੱਸਿਆ ਜਾ ਰਿਹਾ ਕਿ ਨਾਮਜ਼ਦਗੀਆਂ ਭਰੀਆਂ ਸੀ ਵਿਰੋਧੀ ਧਿਰ ਵੱਲੋਂ ਸਾਰੀਆਂ ਰੱਦ ਕਰ ਦਿੱਤੀਆਂ ਗਈਆਂ ਕੀ ਕਹਿਣਾ ਚਾਹੋਗੇ ਇਹ ਬਿਲਕੁਲ ਧੱਕੇਸ਼ਾਹੀ ਕੀਤੀ ਗਈ ਹੈ ਜੀ ਬਿਲਕੁਲ ਧਕਾ ਕੀਤਾ ਗਿਆ ਪਿੰਡ ਦੇ ਨਾਲ ਪਿੰਡ ਦੀ ਇਲੈਕਸ਼ਨ ਹੋਣੀ ਚਾਹੀਦੀ ਜਿੰਨੂੰ ਪਿੰਡ ਸਮੀਦਾ ਚੰਗਾ ਵਾ ਉਹਦੀ ਪੰਜੈਰ ਬਣ ਜਾਂਦੀ ਕੀ ਲੋੜ ਪਈ ਧੱਕਾਸ਼ਾਹੀ ਕਰਨ ਦੀ ਜੇ ਇੱਕ ਵੀ ਮੈਂਬਰੇ ਦਾ ਨਹੀਂ ਜਿੱਤਣਾ ਇਸ ਪੰਚਾਇਤ ਦਾ ਦੂਸਰੀ ਬੇਨਤੀ ਇਹ ਆ ਵੀ ਇਹ ਜਿਹੜੇ ਮੈਂਬਰ ਬਣੇ ਆ ਨਾ ਇਹ ਆਪਣੀ ਵਾਰਡ ਦੇ 10 ਦਿਨ ਗਿਣਤੀ ਕਰਕੇ ਸਾਡੀ ਲਿਸਟਾਂ ਦੇ ਵਿੱਚ ਆ ਇਹ ਇੰਨਾ ਇੰਨਾ ਬੰਦਿਆਂ ਦੀਆਂ ਵੋਟਾਂ ਸੀ ਤੇ ਤਾਂ ਤਦ ਵੀ ਪਿੰਡ ਮੰਨ ਲੂਗਾ ਵੀ ਇਹ ਬੰਦੇ ਸਹੀ ਬਣ ਗਏ ਆ ਇਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੀ ਵਾਰਡ ਦੇ ਵਿੱਚ ਮੈਂਬਰ ਕਿਹੜੇ ਹੈਗੇ ਕਿਸੇ ਨੂੰ ਕਿਹੇ ਵਾਰਡ ਚੋਂ ਬਣਾਤਾ ਕਿਸੇ ਨੂੰ ਕਿਹੇ ਵਾਰਡ ਚੋਂ ਬਣਾਤਾ ਵਾ ਤੇ ਇਹ ਬਿਲਕੁਲ ਤਕਾ ਆ ਕਿੰਨੀਆਂ ਵਾਰਡਾਂ ਨੇ ਪਿੰਡ ਦੀਆਂ ਤੇ ਕਿੰਨੇ ਉਮੀਦਵਾਰ ਕੁੱਲ ਮਤਲਬ ਨਾਮਜ਼ਦਗੀ ਦਾਖਲ ਕੀਤੀ ਗਈ ਨਾਮਜ਼ਦਗੀ ਤੇ ਜਿਹੜੀ ਹੈ ਜੀ ਵਿਰੋਧੀ ਧਿਰਾਂ ਦੇ ਕੋਲ ਕਰੀਬ 20 ਤੋਂ 25 ਦੇ ਕਰੀਬ ਕੀਤੀ ਗਈ ਹੋਗੀ ਸਾਰਿਆਂ ਦੇ ਕਾਗਜ਼ਾਤ ਕਰ ਦਿੱਤੇ ਗਏ। ਭਰੋਸੇ ਜੋ ਸੂਤਰਾਂ ਤੋਂ ਪਾ ਲੱਗਾ ਕਿ ਪਿੰਡ ਦੇ ਵਿੱਚੋਂ ਜਿਹੜੇ ਪੈਸੇ ਲੈ ਕੇ ਪੰਚਾਇਤ ਬਣਾਈ ਗਈ ਹੈ ਸਾਰਾ ਪਿੰਡਾਂ ਦਾ ਜੀ ਕਿੰਨੇ ਪੈਸੇ ਲੈ ਕੇ ਠੀਕ ਕੋਈਆਂ ਦਾ 10 ਲੱਖ ਲੈ ਲਿਆ ਕੋਈਆਂ ਦਾ 15 ਲੱਖ ਲੈ ਲਿਆ ਹੁਣ ਕੀ ਹਿੱਤ ਆ ਲੱਗਦਾ ਕਿਵੇਂ ਦੇਖਦੇ ਜੋ ਵਿਧਾਇਕ ਦਾ ਹੀ ਪਿੰਡ ਹੈ ਤੇ ਫਿਰ ਜੇ ਵਿਧਾਇਕ ਆਪਣੇ ਪਿੰਡ ਦੇ ਨਾਲ ਹੀ ਐਵੇਂ ਕਰ ਰਿਹਾ ਤਾਂ ਕੀ ਕਹਿਣਾ ਚਾਹੋ ਬਹੁਤ ਮਾੜੀ ਕੀਤੀ ਹੈ ਜੀ ਇਹ ਤੋਂ ਮਾੜੀ ਹੋਰ ਕੀ ਕਹਿੰਦੀ ਐਨੀ ਮਾੜੀ ਤੇ ਬਾਹਲਾ ਬੰਦਾ ਵੀ ਨਹੀਂ ਕਰਦਾ ਜਿੰਨੀ ਪਿੰਡ ਦੇ ਨੇ ਸਪੰਸਰ ਦੇਖਿਆ ਜਾਵੇ ਲਕਸ਼ਣ ਤੋਂ ਪਹਿਲਾਂ ਜਾਂ ਪੰਚਾਇਤ ਸਰਕਾਰਬੰਦ ਤੋਂ ਪਹਿਲਾਂ ਇਸੇ ਹੀ ਹਲਕਾ ਵਿਧਾਇਕ ਵੱਲੋਂ ਕਿਹਾ ਜਾਂਦਾ ਸੀ ਵੀ ਨੇਤਾ ਨਹੀਂ ਬੇਟਾ ਪਰ ਪਿੰਡ ਦੇ ਲੋਕਾਂ ਨਾਲ ਹੀ ਧੋਖੇ ਬਾਜੀ ਬਹੁਤ ਜ਼ਿਆਦੀ ਇਦੋਂ ਵੱਡੀ ਹਰਕੀ ਹੋਣੀ ਹੈ ਕਿ ਜਿਹੜਾ ਦੂਜੀ ਤਰ੍ਹਾਂ ਦੇ ਆ ਉਹਨਾਂ ਦੇ ਕਾਗਜ਼ ਪਹਿਲੀ ਗੱਲ ਤਾਂ ਹੱਥਾਂ 'ਚੋਂ ਖੋਖੋ ਕੇ ਫੈਲਾ ਖੜੀਆਂ ਵਾਂ ਇਹ ਵੀ ਨਹੀਂ ਹੈਗਾ ਵੀ ਦੂਜਾ ਕਾਗਜ਼ ਦਾਖਲ ਹੋਣ ਤੱਕ ਉਹ ਨਹੀਂ ਉਪਣ ਦਿੰਦੇ ਇਹਦੇ ਹੱਥਾਂ 'ਚੋਂ ਖੋਖੋ ਲਈ ਗਏ ਜੇਕਰ ਪਿੰਡ ਵਾਸੀ ਖੁਸ਼ ਹੀ ਨਹੀਂ ਤੇ ਹਲਕਾ ਕਿੱਦਾਂ ਖੁਸ਼ ਹੋ ਗਏ ਪਿੰਡ ਨਹੀਂ ਖੁਸ਼ ਹੈ ਗਈ ਪਿੰਡ ਤੇ 90% ਹੀ ਖੁਸ਼ ਨਹੀਂ ਹੈਗਾ ਜਿਹੜੇ ਦਾਸ ਜਿੱਤੇ ਆ ਉਹ ਹੀ ਖੁਸ਼ ਦੇ ਜੀ ਹਾਂਜੀ ਕੀ ਨਾਂ ਤੁਹਾਡਾ ਜੀ ਕਿਹੜਾ ਪਿੰਡ ਹੈ ਐਗਰਜੀ ਕਾ ਖਾਲਸਾ ਐਗਰਜੀ ਕੀ ਫਾਟੇ ਮੇਰਾ ਨਾਮ ਪ੍ਰਤਾਪ ਸਿੰਘ ਪਿੰਡ ਲਾਲਪੁਰਾ ਕੀ ਕਹਿਣਾ ਚਾਹੋਗੇ ਅੱਜ ਹਲਕਾ ਵਿਧਾਇਕ ਮਨਿੰਦਰ ਸਿੰਘ ਲਾਲਪੁਰਾ ਦੇ ਪਿੰਡ ਦੇ ਵਿੱਚ ਜਿਹੜਾ ਲੋਕ ਨਾਰੇ ਪਾਜੀ ਕਰਕੇ ਤੇ ਉਹਦੇ ਖਿਲਾਫ ਹੋ ਰਹੀ ਆਹੀਂ ਅੱਜ ਹਲਕਾ ਵਿਧਾਇਕ ਨੂੰ ਇਹ ਸਨਾਨ ਪਹੁੰਚਾਉਣਾ ਚਾਹੁੰਦੇ ਆਂ ਕਿ ਇੱਕ ਪੜਿਆ ਲਿਖਿਆ ਜੋ ਸਰਪੰਚ ਪਿੰਡ ਨੇ ਪੂਰੇ ਪਿੰਡ ਨੇ ਮੌਜੂਦਾ ਇਕੱਠੇ ਹੋ ਕੇ ਖੜਾ ਕੀਤਾ ਸੀ ਜੋ ਜੀ ਡਿਊਟੀ ਕਰ ਚੁੱਕਾ ਵਾ ਉਹਦੇ ਕਾਗਜ਼ ਰੱਦ ਕਰਕੇ ਇੱਕ 10 ਪਾਸ ਬੜੇ ਨੇ ਕਾਗਜ਼ ਜਿਹੜੇ ਉਹ ਭਾਲ ਕੀਤੇ ਗਏ ਆ ਇਹ ਕਿਰਕ ਦਾ ਕਾਨੂੰਨ ਆ ਇੱਕ ਜੀਓਜੀ ਡਿਊਟੀ ਕਰ ਚੁੱਕਾ ਆਦਮੀ ਉਹ ਸਰਪੰਚੀ ਦੇ ਲਾਇਕ ਨਹੀਂ ਹੈ ਤੇ ਇੱਕ 10 ਪੜਿਆ ਲਾਇਕ ਆ ਜਿਲੇ ਮੈਂਬਰ ਉਹਨਾਂ ਖੜੇ ਕੀਤੇ ਆ ਉਹਨਾਂ ਨੂੰ ਆਪਣੀ ਵਾਰਡ ਦੇ ਵਿੱਚ ਇਹ ਨਹੀਂ ਪਤਾ ਵੀ ਸਾਡੇ ਪਿੱਛੇ ਸਾਡੀ ਵਾਰਡ ਦੇ ਵਿੱਚ ਕਿੰਨੇ ਸੜੀਆਂ ਵੋਟਰ ਵਾ ਕਿੰਨੇ ਸਾਡੇ ਸਪੋਰਟਰ ਵਾ ਜਿੰਨੇ ਵੀ ਇਹਨਾਂ ਨੇ ਮੈਂਬਰ ਬਣਾਏ ਆ ਉਹ ਆਪਣੇ ਅੱਜ ਵੀ ਕੱਲ ਵੀ ਆਹੀ ਹਫ਼ਤਾ ਦੰਨੇ ਆ ਉਹ ਆਪਣੇ ਜਿੰਨੇ ਵੀ ਵੋਟਰ ਵਾ ਉਹਨਾਂ ਨੇ ਨਾਂ ਹੀ ਦੱਸ ਦੇਣ ਕਿ ਸਾਡੇ ਪਿੱਛੇ ਇੰਨੀਆਂ ਵੋਟਾਂ ਵਾਂ ਅਸੀਂ ਮੈਂਬਰ ਬਣ ਗਏ ਆ ਉਹ ਜਿਹੜੇ ਮੈਂਬਰ ਅਸੀਂ ਖਿਲਾ ਰਹੇ ਆ ਸਭ ਪਰਿਵਾਰਕ ਮੈਂਬਰ ਸਾਰੇ ਪਿੰਡ ਨੇ ਇਕੱਠੇ ਹੋ ਕੇ ਪਰ ਇਹ ਲਿਖੇ ਬੰਦੇ ਖਿਲਾ ਰਹੇ ਆ ਉਹਨਾਂ ਨੂੰ ਪਤਾ ਵਾ ਸਾਡੀ ਵਾਰ ਦੇ ਵਿੱਚ ਇੰਨੀਆਂ ਵੋਟਾਂ ਵਾਂ ਸਾਡੇ ਪਿੱਛੇ ਇੰਨੀਆਂ ਵੋਟਾਂ ਵਾਂ ਅਸੀਂ ਜਿੱਤੂ ਆ ਇਹ ਨਵੇਂ ਨਵੇਂ ਕੋ ਸੈਨ ਹੋਇਆ ਐ ਐਮਐਲਏ ਕੋ ਉਹਨਾਂ ਨੇ ਇੱਕ ਧੱਕਾ ਛਾਈ ਕਰਾਈ ਐ ਪਿੰਡ ਦੇ ਨਾਲ ਬਹੁਤ ਪਿੰਡ ਨੂੰ ਵੱਡਾ ਧੋਖਾ ਦਿੱਤਾ ਵਾ ਇੰਨਾ ਪਿੰਡ ਨੂੰ ਇਤਬਾਰ ਨਹੀਂ ਸੀ ਕਿ ਐਮਐਲਏ ਸਾਹਿਬ ਸਾਡੇ ਪਿੰਡ ਦੇ ਨਾਲ ਇਹਦਾ ਧੋਖਾ ਕਰੂਗਾ ਦੇਖਿਆ ਜਾਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇਹ ਕਹਿਣਾ ਸੀ ਵੀ ਕਿਸੇ ਨਾਲ ਵੀ ਧੱਕੇਸ਼ਾਹੀ ਨਹੀਂ ਹੋਊਗੀ ਪਰ ਹਲਕਾ ਵਿਧਾਇਕ ਮਨਿੰਦਰ ਸਿੰਘ ਲਾਲਪਰਾ ਕਡੂਲ ਸਾਹਿਬ ਤੋਂ ਤੁਸੀਂ ਉਹਨਾਂ ਦੇ ਪਿੰਡ ਦੇ ਵਸਨੀਕ ਕਿਉਂ ਕਿਉਂ ਧੱਕੇਸ਼ਾਹੀ ਹੋ ਰਹੀ ਹੈ ਉਹਨਾਂ ਨੇ ਧੱਕੇਸ਼ਾਹੀ ਕੀਤੀ ਆ ਉਹਨਾਂ ਨੇ ਸਾਨੂੰ ਐਨਓਸੀ ਨਹੀਂ ਦਿੱਤੀ ਉਹਨਾਂ ਸਾਨੂੰ ਟੁੱਲਾ ਟੈਕਸ ਨਹੀਂ ਦਿੱਤਾ ਇਹ ਪੜੇ ਲਿਖੇ ਹੁੰਦੇ ਕਾਰਨ ਇਹਨਾਂ ਨੇ ਪੰਚਾਇਤ ਦੇ ਖਾਤੇ ਦੇ ਵਿੱਚੋਂ ਜਿਹੜਾ ਵਾ ਟੁਲਾ ਦਾ ਸਟਾਰਿਆ ਵਾ ਐਨਐਸਸੀ ਲਈਆਂ ਵਾ ਕਾਗਜ ਦਾਖਲ ਕਰਾਇਆ ਉਹਨਾਂ ਨੇ ਕਾਗਜ ਰੱਦ ਕਰਤੇ ਅਜ ਇਹਨਾਂ ਨੂੰ ਪਤਾ ਹੀ ਕੋਈ ਨਹੀਂ ਗੁੱਠਾ ਟੇਕ ਬੰਦੇ ਉਹਨਾਂ ਨੇ ਕਾਗਜ ਬਹਾਲ ਕਰਤੇ ਆ ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ ਤੇ ਪਿੰਡ ਵੱਲੋਂ ਹਲਕਾ ਵਿਧਾਇਕ ਦੇ ਖਿਲਾਫ ਕੀ ਕਾਰਵਾਈ ਹੋਗੀ ਅਸੀਂ ਹਲਕਾ ਵਿਧਾਇਕ ਨੂੰ ਇਹ ਮੀਨਤੀ ਕਰਦੇ ਆਂ ਕਿ ਇਹ ਜੋ ਤੁਹਾਂ ਧੱਕਾਸ਼ਾਹੀ ਕੀਤੀ ਆ ਇਹਨੂੰ ਨਿਲ ਕਰੋ ਪਿੰਡ ਦੇ ਵਿੱਚ ਲਖਣ ਕਰਾਓ ਸਾਫ਼ ਸੁਥਰੀ ਪੰਚਾਇਤ ਬਣਾਓ ਭਾਈ ਭਾਈ ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਆ ਜੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਛਕਾ ਜੀ ਵੀਰ ਜੀ ਮੇਰਾ ਨਾਮ ਗੁਰਪ੍ਰੀਤ ਸਿੰਘ ਆ ਪਿੰਡ ਲਾਲਪੁਰ ਤੋਂ ਕੀ ਕਹਿਣਾ ਚਾਹੋਗੇ ਜਿਹੜਾ ਵੋਟਾਂ ਤੋਂ ਪਹਿਲਾਂ ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਵੱਖ-ਵੱਖ ਪਿੰਡਾਂ ਵਿੱਚ ਇਹ ਗੱਲ ਕਹੀ ਜਾਂਦੀ ਸੀ ਮੈਂ ਮੈਂ ਨੇਤਾ ਨਹੀਂ ਬੇਟਾ ਪਰ ਅੱਜ ਤੁਸੀਂ ਉਹਦੇ ਪਿੰਡ ਦੇ ਲੋਕ ਉਹਦੇ ਖਿਲਾਫ ਨਾਰੇ ਬਾਈ ਕਰ ਰਹੇ ਹੋ ਵੀਰ ਜੀ ਬਹੁਤ ਹੀ ਮਾੜੀ ਗੱਲ ਆ ਤੁਹਾਡੇ ਸਾਹਮਣੇ ਫਾਈਲਾਂ ਭਰਨ ਗਏ ਸਾਰੇ ਵੀਰ ਪਹਿਲਾਂ ਹੱਥਾਂ ਤੋਂ ਖਿੱਚ ਕੇ ਚ ਪਾੜੀਆਂ ਕੋਈ ਬਜ਼ੁਰਗ ਨਹੀਂ ਛੱਡਿਆ ਕੋਈ ਜਨਾਨੀ ਨਹੀਂ ਛੱਡੀ ਤੇ ਡੰਡੇ ਵੀ ਵਾਈ ਉਹਨਾਂ ਨੇ ਕੁੱਟਿਆ ਵੀ ਫੋਲੋ ਸਾਡੇ ਪਿੰਡ ਦੇ ਵਿੱਚ ਜਿੰਨੇ ਵੀਰਾਂ ਨੇ ਕਾਗਜ਼ ਪੇ ਭਰੇ ਸੀ ਸਰਪੰਚੀ ਦੇ ਮੈਂਬਰੀ ਉਹਨਾਂ ਨੇ ਸਾਰੇ ਰੱਦ ਕਰ ਦਿੱਤੇ ਆਪਣੀ ਮਰਜ਼ੀ ਦੇ ਤੱਕਾ ਕਰਕੇ ਆਪਣੇ ਉਹਨਾਂ ਨੇ ਸਰਪੰਚ ਚੁਣ ਲੈ ਤੇ ਆਪਣੇ ਮੈਂਬਰ ਚੁਣ ਲੈ ਆ ਸਾਰਾ ਪਿੰਡ ਇਕੱਠਾ ਆ ਅਸੀਂ ਚਾਹੁੰਦੇ ਕਿ ਸਾਡੇ ਪਿੰਡ ਇਲੈਕਸ਼ਨ ਹੋਵੇ ਅਸੀਂ ਇਹ ਨਹੀਂ ਚਾਹੁੰਦੇ ਕਿ ਆਪਣੀ ਮਰਜ਼ੀ ਦੇ ਤੁਸੀਂ ਸਰਪੰਚ ਜਿਹੜੇ ਤੁਹਾਡੇ ਨਾਲ ਰਹਿੰਦੇ ਆ ਉਹਨਾਂ ਨੂੰ ਤੁਸੀਂ ਸਰਪੰਚ ਕਰ ਲਓ ਅਸੀਂ ਉਹਨਾਂ ਨੂੰ ਮਨਜ਼ੂਰ ਨਹੀਂ ਕਰਦੇ ਸਰਪੰਚ ਮਹਿਬਬਾ ਨੂੰ ਭਰੋਸੇਯੋਗ ਸੂਤਰਾ ਤੋਂ ਪਤਾ ਲੱਗਾ ਵੀ ਪਿੰਡ ਦੇ ਵਿੱਚ ਹਲਕਾ ਵਿਧਾਇਕ ਨੇ ਪੈਸੇ ਲੈ ਕੇ ਆਪਣੀ ਪੰਚਾਇਤ ਬਣਨੀ ਕੀ ਕਰਨ ਚਾਹੁੰਦੇ ਨੇ ਕਹਿਣਾ ਚਾਹੁੰਦੇ ਸੱਚੀ ਲੈਣਗੇ 15 ਲੱਖ 20 ਲੱਖ ਚੱਲਣੀ ਇਹੋ ਡਿਆ ਦਿੱਤੇ ਹੋਣਗੇ ਪੈਸੇ ਜੀ ਜੇਕਰ ਤੁਹਾਡੀ ਨਹੀਂ ਕੋਈ ਸਰਵਾਈ ਹੁੰਦੀ ਤੇ ਕੀ ਕਰਵਾਂਗੇ ਉਹ ਪਿੰਡ ਅਸੀਂ ਅੱਗੇ ਤੋਂ ਤਾਂ ਤੇ ਕਰ ਵੀ ਜਾਵਾਂਗੇ ਅਸੀਂ ਪੂਰਾ ਪਿੰਡ ਸੰਜੋਗ ਸਾਡੇ ਨਾਲ ਦੇਣ ਲਿਆ ਵਾ ਅਸੀਂ ਤੋਂ ਬਾਅਦ ਬਾਅਦ ਵਿਰੋਧ ਕਰਾਂਗੇ ਪਲ ਨੂੰ ਐਮਐਲਏ ਸਾਹਿਬ ਪਿੰਡ ਆਉਣਗੇ ਅਸੀਂ ਵਿਰੋਧ ਕਰਾਂਗੇ ਉਹਨਾਂ ਦਾ ਆਹ ਨੰਬਰ ਦਾ ਹਰਜੀਤ ਬਾਈ ਕੀ ਤੁਹਾਡਾ ਨਾਮ ਤੇ ਕਿਹੜਾ ਪਿੰਡ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਨਾਮ ਹਰਜੀਤ ਸਿੰਘ ਆ ਜੀ ਪਿੰਡ ਲਾਲਪੁਰ ਕੀ ਕਹਿਣਾ ਚਾਹੋਗੇ ਜੇ ਆ ਹਲਕਾ ਵਿਧਾਇਕ ਅਮਿੰਦਰ ਸਿੰਘ ਲਾਲਪੁਰ ਆ ਜੇ ਤੁਹਾਡੇ ਹੀ ਪਿੰਡ ਦੇ ਵਸਨੀਕ ਉਹਦੇ ਖਿਲਾਫ ਪਿੰਡ ਵਾਸੀ ਨਾਰੇਬਾਜ਼ੀ ਕਰ ਰਹੇ ਆ ਪਿੰਡ ਵਾਸੀ ਕਿ ਨਾਰੇ ਕਰ ਰਹੇ ਆ ਸਾਰਾ ਏਰੀਆ ਨਾਰੇ ਕਰ ਰਹੇ ਆ ਤੇ ਕੱਲਾ ਪਿੰਡ ਹੀ ਥੋੜੀ ਕਰ ਰਿਹਾ ਕੀ ਕਾਰਨ ਕੀ ਆ ਕਾਰਨ ਇਹੋ ਹੀ ਆ ਕਿ ੱਟਕਾ ਦਿਸ ਨਹੀਂ ਦਿਆ ਵਾ ਸਾਰੀ ਆ ਜਿਹੜੇ ਖਲੋਤਾ ਸਾਰਾ ਪਿੰਡ ਆ ਕੇ ਇਸੇ ਕਰਕੇ ਖਲੋਤਾ ਆ ਆਪਣੀ ਮਰਜ਼ੀ ਨਾਲ ਸਰਪੰਚ ਚੁਣਤਾ ਆਪਣੀ ਮਰਜ਼ੀ ਨਾਲ ਮੈਂਬਰ ਬਣਾਤੇ ਇਹਨਾਂ ਨੂੰ ਕੱਲ ਡਾਕ ਛੋਟਾ ਵੀ ਵਾਇਆ ਗਿਆ ਉੱਥੇ ਪੇਪਰ ਅਪਲਾਈ ਕਰਨ ਗਏ ਸੀ ਇਸ ਵਕਤ ਕੀ ਪਿੰਡ ਦੀ ਜਿਹੜੀ ਪੰਚਾਇਤ ਚੁਣੀ ਗਈ ਆ ਤੁਹਾਡੇ ਪਿੰਡ ਦੇ ਵਿੱਚ ਕੋਈ ਅਲੋਟਮੈਂਟ ਜਾਂ ਕੋਈ ਸਹਿਮਤੀ ਹੋਈ ਕੋਈ ਸਹਿਮਤੀ ਨਹੀਂ ਹੋਈ ਕਿਸੇ ਰਕਮ ਦੀ ਕੋਈ ਸਹਿਮਤੀ ਨਹੀਂ ਗਈ ਮਰਜ਼ੀ ਨਾਲ ਸਾਰਾ ਕੁਝ ਕੀਤਾ ਠੱਕੇਸ਼ਾਈ ਆ ਬਿਲਕੁਲ ਠੱਕੇਸ਼ਾਈ ਆ ਨੇ ਠੱਕੇਸ਼ਾਈ ਹੋਰ ਕਿਧਾ ਹਣੀ ਆ ਨਾਲੇ ਸਾਡੀ ਲੋਕ ਬਦਲਾ ਮੰਗਦੇ ਬਦਲਾ ਹੋ ਗਿਆ ਵਾ ਬਦਲਾ ਇਹਨੂੰ ਹੀ ਆਂਦੇ ਆ ਹੋਰ ਬਦਲਾ ਕਿਹੜੀ ਚੀਜ਼ ਚੀ ਦੇਖਿਆ ਜਾਵੇ ਮੋਕੰਦ ਸਿੰਘ ਭਗਤ ਸਿੰਘ ਮਾਣ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਪਿੰਡ ਦੇ ਕਿਸੇ ਵੀ ਵਰਕਰ ਦੇ ਨਾਲ ਜਾਂ ਕਿਸੇ ਵੀ ਪਿੰਡ ਦੇ ਧੱਕੇਸ਼ਾਹੀ ਨਹੀਂ ਹੋਗੇ ਪਰ ਹਲਕਾ ਵਧਾ ਗਏ ਪਿੰਡ ਵਿੱਚ ਤੁਸੀਂ ਨਾਰੇਬਾਜੀ ਕਰ ਰਹੇ ਹੋ ਵੀਰ ਜੀ ਨਾਰੇ ਬਾਜੀ ਨਜਾਇਜ਼ ਨਹੀਂ ਕਰ ਰਹੇ ਬਿਲਕੁਲ ਜਾਇਜ਼ ਕਰ ਰਹੇ ਆ ਜੋ ਹੋਇਆ ਉਹ ਕਹਿ ਰਹੇ ਆ ਜਾਂ ਤੇ ਉਹਨਾਂ ਦਾ ਕੋਈ ਵੀ ਚਲੋ ਐਮਐਲਏ ਸਾਹਿਬ ਦੇ بڑے ਉਦੇ ਉੱਚੇ ਤੇ ਬੈਠੇ ਨਹੀਂ ਆ ਸਕਦੇ ਜਦੋਂ ਜ਼ਰੂਰਤ ਹੀ ਉਦੋਂ ਆ ਵੀ ਜਾਂਦੇ ਸੀ ਇਹ ਦੀ ਨਹੀਂ ਗੱਲ ਕੋਈ ਪਰ ਹੁਣ ਨਹੀਂ ਆ ਸਕਦੇ ਕਿਉਂਕਿ ਬੰਦਾ ਲੋਡ ਹੋਵੇ ਤੇ ਉਦਹੀਂ ਆਉਂਦਾ ਉਦਾਂ ਕੀ ਲੋਡ ਆਉਂਦਾ ਆਉਣਗੇ 1.5 ਸਾਲ ਤੱਕ ਕੋਈ ਗੱਲ ਨਹੀਂ ਕੀ ਫਿਰ ਵੀ ਕਰਾਂਗੇ ਗੱਲਬਾਤ ਜਿਹੜੀ ਹੋਊਗੀ ਪਰ ਅੱਜ ਜਿਹੜਾ ਮਸਲਾ ਅੱਜ ਇਹ ਮਸਲਾ ਵੀ ਜਿਹੜਾ ਆ ਜਿਹੜਾ ਸਿਆਪਾ ਖੜਾ ਕੀਤਾ ਇਹਦਾ ਕੋਈ ਮਸਲਾ ਲੋਣਾ ਚਾਹੀਦਾ ਨਾ ਉਹਨਾਂ ਨਹੀਂ ਆਉਣਾ ਕੋਈ ਆਪਣਾ ਵਰਕਰ ਹੀ ਘੱਲ ਦੇਣ ਇੱਥੇ ਵੀ ਇਹ ਬੰਦੇ ਝੂਠ ਮਾਰਦੇ ਆ ਨਜਾਇਜ਼ ਆ ਕੋਈ ਕਦਾ ਹੀ ਆ ਕੇ ਕਹਿ ਦੇ ਜੇਕਰ ਬਾਅਦ ਹਲਕਾ ਵੀ ਦੇ ਕੇ ਤੁਹਾਡੇ ਪਿੰਡ ਚ ਆਉਣਗੇ ਆਪਣੇ ਪਿੰਡ ਚ ਆਉਣਗੇ ਤਾਂ ਕੀ ਕੀਤਾ ਜਾਊਗਾ ਅਧਿਆਰੂਰ ਲੈ ਕੇ ਆਵਾਂਗੇ ਫਿਰ ਉਦਾਂ ਢੀ ਗੱਲ ਬੰਨਨੀ ਜੋ ਸਾਡੇ ਕੋ ਉਹੋ ਕਰਾਂਗੇ ਰਸਵੀਰ ਸਿੰਘ ਜੀ ਪਿੰਡ ਦੇ ਨਾਲ ਭੋਲਾ ਸਿੰਘ ਆ ਜੀ ਕੀ ਕਹੋਗੇ ਇਹ ਤੁਹਾਡੇ ਦੱਸਿਆ ਜਾ ਰਿਹਾ ਪਿੰਡ ਵਾਲਿਆਂ ਜਿਹੜੇ ਨਾਮਜ਼ਦਗੀ ਭਰੇ ਸੀ ਉਹ ਸਾਰਿਆਂ ਦੀ ਸਾਰੀ ਰੱਦ ਕਰਾ ਦਿੱਤੀ ਗਈ ਤੇ ਪਰ ਅੱਜ ਪਿੰਡ ਨੇ ਇਕੱਤਰ ਹੋ ਕੇ ਤੁਹਾਨੂੰ ਤੁਹਾਨੂੰ ਵੀ ਸਰਪੰਚ ਚੁਣ ਲਿਆ ਕੀ ਕਹਿਣਾ ਚਾਹੋਗੇ ਮੈਂ ਕਹਣਾ ਇਹ ਚਾਹੂੰਗਾ ਜੀ ਜਿਹੜਾ ਕੋਈ ਪਰਸੋਂ ਬਲਾਕ ਦੇ ਵਿੱਚ ਵੇਖਿਆ ਬਹੁਤ ਗਲਤ ਹੋਇਆ ਸਾਡੇ ਖੁਦ ਬੰਦਾ ਨਾਲ ਖਲੋਤਾ ਇਹੋ ਜੀ ਫਾਈਲ ਅੰਦਰੋਂ ਫੈਲ ਜਾਵਾਂਗੇ ਦੇਖੋਗੇ ਭੱਜੇ ਬੰਦੇ ਉੱਥੇ ਬਾਹਰੋਂ ਭੱਜਿਆ ਉਹ ਪਹਿਲਾਂ ਤੇ ਕਦੀ ਹੋਇਆ ਨਹੀਂ ਜੇ ਪਹਿਲੀ ਵਾਰ ਆਇਆ ਤੇ ਦੂਜਾ ਜਿਹੜੇ ਬੰਦੇ ਨੇ ਚੁਣੇ ਆਪਣੇ ਮੈਂਬਰ ਸਾਰੇ ਵਧੀਆ ਬੰਦੇ ਕੋਈ ਮਾੜਾ ਨਹੀਂ ਬਚੇਗਾ ਜੋ ਰਤੋ ਰਾਜ ਸਾਰੇ ਫੋਰ ਕੜਗੇ ਨਾਲ ਪੰਚਾਇਤ ਬਣ ਗਈ ਆ ਪੰਚਾਇਤ ਸੈਂਕਿਆਂ ਦੀ ਵੋਟਾਂ ਪਾ ਕੇ ਹੁੰਦੀ ਤੇ ਜਿਹੜਾ ਮਰਜ਼ੀ ਚ ਚਾਹਦਾ ਕੋਈ ਨਾਰਾਜ਼ਗੀ ਨਹੀਂ ਹੈਗੀ ਪਰ ਵੋਟਾਂ ਜਿਹੜੀਆਂ ਇਦਾਂ ਪਈਆਂ ਵਾ ਇਹ ਗਲਤੀ ਦੇ ਵਾ ਕਿਹੜੀ ਪਾਰਟੀ ਵੱਲ ਜਿਹੜੀ ਤੁਹਾਡੀ ਫਾਈਲ ਵਾਲੀ ਨਹੀਂ ਸੀ ਤੇ ਮੇਰੀ ਕਾਂਗਰਸ ਫਾਈਲ ਤੇ ਤਾਂ ਹੁਣ ਅੱਜ ਤੁਹਾਨੂੰ ਇਹਨਾਂ ਨੇ ਸਰਪੰਚ ਮੰਨ ਲਿਆ ਹਾਂਜੀ ਕੀ ਕਹਿਣਾ ਚਾਹੋਗੇ ਪਿੰਡ ਦੇ ਹੁਣ ਮੁੱਦੇ ਤੁਸੀਂ ਜਿਹਨੇ ਮੈਂਬਰ ਮੈਂਬਰ ਬਣਾ ਲਿਆ ਹੁਣ ਹਾਂ ਕੀ ਕਹਿਣਾ ਚਾਹੋਗੇ ਵਿਧਾਇਕ ਸਾਹਿਬ ਨੇ ਤਾਂ ਆਪਣੀ ਵੱਖਰੀ ਪੰਚਾਇਤ ਬਣਾ ਲਈ ਤਾਂ ਫਿਰ ਇਹ ਪਿੰਡ ਦੇ ਵਿੱਚ ਕਹਿ ਸਕਦੇ ਆ ਕਿ ਦੋ ਟੜੇ ਹੋ ਗਏ ਤਾਂ ਫਿਰ ਕੀ ਕਹਿਣਾ ਚਾਹੋਗੇ ਦੋ ਟੜੇ ਬਿਲਕੁਲ ਠੀਕ ਨਹੀਂ ਟੜਾ ਕਿਉਂ ਹੋਣਾ ਚਾਹੀਦਾ ਕੋਈ ਵੀ ਹੋ ਜੇ ਵੋਟਾਂ ਪੜ ਕੇ ਬਣਨਾ ਉਹਨਾਂ ਦਾ ਬਣ ਜਿੰਨਾ ਬਣ ਜੇ ਕੋਈ ਬਣ ਜੇ ਟੜਾ ਪਹਿਲਾਂ ਦੇ ਦੋ ਟੜੇ ਹੋਏ ਨਹੀਂ ਆ ਪਹਿਲੀ ਵਾਰੀ ਦੋ ਟੜੇ ਹੋਏ ਆ ਇਹ ਪਿੰਡ ਦੇ ਕੋਈ ਲੜਾਈ ਝਗੜਾ ਨਹੀਂ ਕੋਈ ਕੁਝ ਨਹੀਂ ਹੋਇਆ ਨਾ ਕਿਸੇ ਨੇ ਕੀਤਾ ਵੋਟਾਂ ਸਹਿਮਤੀ ਨਾਲ ਪੈਂਦੀਆਂ ਸੀ ਤੇ ਸਹਿਮਤੀ ਨਾਲ ਪੈਂਦੀਆਂ ਰਹਿਣ ਤਾਂ ਜੇ ਵੋਟਾਂ ਦੁਬਾਰਾ ਪੈਣੇ ਚਾਹੀਦੀ ਠੀਕ ਹੈ ਵਿਧਾਇਕ ਸਾਹਿਬ ਨੂੰ ਕੀ ਅਪੀਲ ਜਿਹੜਾ ਆਪਣੇ ਆਪ ਮੈਂਬਰ ਸਰਪੰਚ ਬਣਿਆ ਜਿੱਦਾਂ ਪਹਿਲਾਂ ਭਰਿਆ ਸੀ ਉਦਾਂ ਹੀ ਬਣਦੇ ਇਹਨਾਂ ਦੇ ਬਣ ਜਾਂਦੇ ਕੋਈ ਵੀ ਬਣ ਜਾਂਦਾ ਕਿਸੇ ਨੂੰ ਕੋਈ ਤਰਾਜਗੀ ਕੋਈ ਗੁੱਸਾ ਨਹੀਂ ਹੋ ਜੇ ਵਿੱਚ ਹੈਗਾ ਹੁਣ ਸਾਰਾ ਪਿੰਡ ਸੇਕਾ ਨਰਾਇਣ ਵੀ ਆਪਣੇ ਆਪ ਵੀ ਪੰਚਾਇਤ ਬਣ ਗਈ ਆਪਣੀ ਪੰਚਾਇਤ ਬਣ ਗਈ ਇਹਨਾਂ ਦੇ ਕੋਈ ਇੱਕ ਵੀ ਨਹੀਂ ਬਣਿਆ ਇਹਨਾਂ ਦੇ ਸਾਰੇ ਬਣ ਗਏ ਇਹਨਾਂ ਦੇ ਕਾਗਜ਼ ਸਾਰੇ ਰਾਤ ਹੋ ਗਏ ਇਹਨਾਂ ਦੇ ਕਾਗਜ਼ ਪੂਰੇ ਹੋ ਗਏ ਜਿਹੜੇ ਪੜ੍ਹੇ ਲਿਖੇ ਬੰਦੇ ਵਸਾਇਦੇ ਹੋਗੇ ਜਿਹੜੇ ਉੱਦਦੇ ਹੋ ਬਣਾਉਂਦੇ ਆ ਹਾਂਜੀ ਵੋਟਾ ਫੇਰ ਪਣੀ ਚਾਹੀਦੀ ਮਾਤਾ ਕੀੜਾ ਪੈਂਦਾ ਰੰਦ ਲਾਲਪੁਰਾ ਜੀ ਕਾਬਲ ਸਿੰਘ ਨਾਲ ਕਾਬਲ ਸਿੰਘ ਜੀ ਤੁਸੀਂ ਵੀ ਨਾਮਜ਼ਦਗੀ ਦਾਖਲ ਕੀਤੀ ਕੀ ਗੱਲਬਾਤ ਹੋਈ ਜਿਹੜਾ ਇੱਕ ਪਿੰਡ ਵਿਰੋਧ ਦੇ ਵਿੱਚ ਲਾਲਪੁਰੇ ਦੇ ਜੱਤੀ ਪਿੰਡ ਦੇ ਇੱਥੇ ਇਕੱਠਾ ਹੋਇਆ ਕੀ ਕਾਰਨ ਹੈ ਕੀ ਗੱਲਬਾਤ ਹੋਈ ਕਾਰਨ ਇਹ ਹੈ ਵੀ ਵੋਟਾਂ ਜੇ ਪੈ ਜਾਂਦੀਆਂ ਤੇ ਜਿਹੜਾ ਜਿੱਤ ਜਾਂਦਾ ਹਾਰ ਜਾਂਦਾ ਕਿਸੇ ਨੂੰ ਤਰਾਜਗੀ ਨਹੀਂ ਹੋਣੀ ਤੇ ਜਿਹੜਾ ਉਹਨਾਂ ਇਦਾਂ ਕੀਤਾ ਕੰਮ ਕਿੰਨੇ ਮੈਂਬਰਾਂ ਨੇ ਨਾਮਜ਼ਦਗੀ ਦਾਖਲ ਕੀਤੀ ਤੁਹਾਡੇ ਵੱਲੋਂ 9 9 ਮੈਂਬਰ 9 ਮੈਂਬਰਾਂ ਨੇ ਕੀਤੀ ਦਾਖਲ ਕਿਸੇ ਤੇ ਐਕਸੈਪਟ ਹੋਏ ਜਾਂ ਨਹੀਂ ਹੋਏ ਕਿਸੇ ਦੇ ਵੀ ਨਹੀਂ ਸਾਰੇ ਸਮੋਚੇ ਜੀ ਸਾਰਿਆਂ ਦੇ ਸਾਰੇ ਕੈਨਸਲ ਕਰ ਦਿੱਤੇ ਅੱਛਾ ਜੀ ਉਨਾ ਵੱਲੋਂ ਜਿਹੜੀ ਪੰਚਾਇਤ ਬਣਾਈ ਜਾ ਰਹੀ ਹੈ ਉਸ ਬਾਰੇ ਕੀ ਕਹਿਣਾ ਤੁਹਾਡਾ ਉਹ ਤਾਂ ਫਿਰ ਉਹਨਾਂ ਨੇ ਆਪੇ ਸੋਚ ਸਮਝ ਕੇ ਬਣਾਈ ਉਹਦੇ ਬਾਰੇ ਕੀ ਕਹਿ ਸਕਦੇ ਆ ਉਹ ਦੋਨਾਂ ਦੀ ਮਰਜ਼ੀ ਹੋਣਾ ਸਾਡਾ ਤੁਸੀਂ ਜੀ ਜੀ ਜਿਹੜਾ ਪੜਿਆ ਲਿਖਿਆ ਦੇਖਿਆ ਜਾਵੇ ਤੇ ਜਦੋਂ ਆਮ ਆਦਮੀ ਪਾਰਟੀ ਸਰਕਾਰ ਤੋਂ ਪਹਿਲਾਂ ਆ ਵੀ ਬੋਲਦੇ ਆ ਲੋਕਾਂ ਵੱਲੋਂ ਕਿਹਾ ਸਰਕਾਰ ਵੱਲੋਂ ਕਿਹਾ ਗਿਆ ਸੀਗਾ ਕਿ ਕਿਸੇ ਨਾਲ ਧੱਕੇਸ਼ਾਹੀ ਨਹੀਂ ਹੋਊਗੀ ਤੇ ਅੱਜ ਹਲਕਾ ਵਿਧਾਇਕ ਵੀਿੰਦਰ ਸਿੰਘ ਲਾਲਪੁਰ ਦੇ ਵੀ ਧੱਕੇਸ਼ਾਹੀ ਆ ਕੀ ਕਹਾਂ ਜਾਂਨੇ ਆ ਉਹ ਦੋਨੋਂ ਆਪਣੀ ਉਹਦੀ ਸਮਝ ਆਣਾ ਵੀ ਗਾਂਵ ਬਾਰੇ ਉਹਨੇ ਆਪਣੇ ਬਾਰੇ ਵੀ ਸੋਚਣਾ ਚਾਹੀਦਾ ਹੈ ਨਾ ਇਸ ਸਰਪ 2-4 ਬੰਦਿਆਂ ਨੂੰ ਖੋਸ਼ ਕਰਕੇ ਤੋਂ ਨੇ ਆਪਣਾ ਵੀ ਗਾਂ ਰਸਤਾ ਬੰਦ ਕਰਾ ਲਿਆ ਨਾ